ਆ ਨੌਜਵਾਨਾਂ ਨੂੰ ਵਾਅਦਾ ਕੀਤਾ ਇੱਕ ਲੱਖ ਨੌਕਰੀਆਂ
ਤੁਰੇ ਆਉਣਗੇ ਯਾਰ। ਖੜੇ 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 ਰਹੋ।
ਸੋ
ਆ ਕੰਨੀ ਬਣਾ ਲਓ ਯਾਰ, ਕੰਨੀ ਕੰਨੀ ਤੇ ਇੱਧਰ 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 ਵੀ ਸਰਪੰਚ ਸਾਹਿਬ।
ਕਾਂਗਰਸ ਪਾਰਟੀ ਉਹ ਪਾਰਟੀ ਹੈ ਜਿਹੜੀ ਵਾਅਦਾ ਕਰਦੀ ਹੈ ਤਾਂ ਉਹ ਨਿਭਾਉਂਦੀ ਵੀ ਹੈ। ਕੋਈ ਆਮ ਪਾਰਟੀ ਨਹੀਂ, ਕੋਈ ਅਕਾਲੀ ਦਲ ਨਹੀਂ, ਕੋਈ ਬੀਜੇਪੀ ਨਹੀਂ, ਕੋਈ ਵੀ ਕੋਈ ਮੁਕਾਬਲਾ। ਸਭ ਤੋਂ ਵੱਡੀ ਗੱਲ ਜਿਹੜੀ ਕਿ ਦੋ ਪਾਰਟੀਆਂ ਵੱਡੀਆਂ, ਉਹਨਾਂ ਦੀ ਲੜਾਈ ਹੈ, ਬੀਜੇਪੀ ਤੇ ਕਾਂਗਰਸ ਦੀ। ਜੇ ਅਸੀਂ ਆਪਦਾ ਸੰਵਿਧਾਨ ਬਚਾਉਣਾ ਤਾਂ ਕਾਂਗਰਸ ਨੂੰ ਵੋਟ ਪਾਉਣੀ ਬਹੁਤ ਹੀ ਜ਼ਰੂਰੀ ਹੈ। ਇਹ ਹੁਣ ਤੁਹਾਡੇ ਤੇ ਹੈ। ਦੇਖੋ, ਜਲਾਲਾਬਾਦ, ਫਾਜ਼ਿਲਕਾ, ਫਿਰੋਜ਼ਪੁਰ, ਕਿੱਧਰੋਂ ਤੱਕ ਘੁਬਾਇਆ ਸਾਹਿਬ ਜਿੱਤਦੇ ਹੀ ਆ ਰਹੇ ਆ ਵੱਡੀ ਲੀਡ ਦੇ ਵਿੱਚ।
ਜੋਗਿੰਦਰ ਸਿੰਘ ਜੀ ਢਾਣੀ ਵਾਲੇ ਵਾਈਸ ਪ੍ਰਧਾਨ ਸਾਹਿਬ, ਉਹਨਾਂ ਦਾ ਵੀ ਧੰਨਵਾਦ। ਮੇਰੇ ਸਤਿਕਾਰ ਕਰਨੀ ਹੈ ਸਮੁੱਚੇ ਲੀਡਰ ਸਾਹਿਬਾਨਾਂ ਨੇ, ਵਰਕਰਾਂ ਨੇ ਜਾ ਕੇ ਆਪੋ ਆਪਣੇ ਵਹੀਕਲਾਂ ਤੇ ਜਾ ਕੇ ਕਾਂਗਰਸ ਪਾਰਟੀ ਦੇ ਨਾਲ ਹੁਲਾਰਾ ਦੇਣਾ, ਕਾਂਗਰਸ ਪਾਰਟੀ ਦੀਆਂ ਨੀਤੀਆਂ ਨਾਲ ਜੁੜ ਕੇ ਆਉਣ ਵਾਲੀ ਇੱਕ ਜੀ ਨੂੰ ਆਪਣਾ ਜਿਹੜਾ ਕੀਮਤੀ ਵੋਟ ਹੈ, ਹੱਥ ਬਦਲੇਗਾ ਹਾਲਾਤ ਇਸ ਬੈਨਰ ਹੇਠ ਜੋ ਇਲੈਕਸ਼ਨ ਹੋਣ ਜਾ ਰਿਹਾ, ਸਮੁੱਚੀ ਕਾਂਗਰਸ ਪਾਰਟੀ ਪੰਜਾਬ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਆਪਣੇ ਆਪਣੇ ਹਲਕਿਆਂ ਦੇ ਵਿੱਚ ਆਪੋ ਆਪਣੇ ਪੱਧਰ ਤੇ ਆਪੋ ਆਪਣਾ ਜ਼ੋਰ ਹੈ ਜਿਹੜਾ ਸੀਨੀਅਰ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨ ਲਾ ਰਹੇ ਨੇ, ਤਾਂ ਕਿ ਕੋਈ ਵੀ ਘਰ ਹੈ ਜਿਹੜਾ, ਕੋਈ ਵੀ ਵਰਕਰ ਹੈ ਜਿਹੜਾ ਮਿਲਣੀ ਤੋਂ ਬਿਨਾਂ ਨਾ ਰਹਿ ਸਕੇ। ਇਸ ਲਈ ਆਪੋ ਆਪਣੇ ਪੱਧਰ ਤੇ ਹਲਕੇ ਲੰਬੀ ਦੇ ਵਿੱਚ ਸਰਦਾਰ ਜਗਪਾਲ ਸਿੰਘ ਜੀ ਹਲਕਾ ਇੰਚਾਰਜ ਲੰਬੀ, ਉਹ ਆਪਣੇ ਪੱਧਰ ਤੇ ਲਾ ਰਹੇ ਨੇ। ਮੈਡਮ ਰੁਪਿੰਦਰ ਕੌਰ ਜੀ ਰੂਬੀ ਹਲਕਾ ਇੰਚਾਰਜ Malout, ਐਕਸ ਐਮਐਲਏ ਸਾਹਿਬ, ਉਹ ਵੀ ਆਪਣੇ ਪੱਧਰ ਤੇ ਆਪਣੇ ਹਲਕੇ ਦੇ ਵਿੱਚ ਜਾ ਕੇ ਪਾਰਟੀ ਦੇ ਵਰਕਰਾਂ ਨੂੰ ਪਾਰਟੀ ਦੇ ਨਾਲ ਜੁੜਨ ਵਾਸਤੇ ਇੱਕ ਇੱਕ ਕੀਮਤੀ ਵੋਟ ਹੈ ਜਿਹੜਾ ਹੱਥ ਦੇ ਨਿਸ਼ਾਨ ਤੇ ਹੱਥ ਬਦਲੇਗਾ ਹਾਲਾਤ ਇਸ ਦੇ ਨਾਂ ਤੇ ਜੋ ਇਲੈਕਸ਼ਨ ਹੋਣ ਜਾ ਰਿਹਾ, ਇੱਕ ਜੂਨ ਦਾ ਜਿਹੜਾ ਸਮਾਂ ਬਹੁਤ ਘੱਟ ਹੈ। ਬਸ ਦਾ ਬਹੁਤ ਬਹੁਤ ਧੰਨਵਾਦ। ਆ ਮੈਂ ਬੇਨਤੀ ਕਰੂੰਗਾ ਸਰਦਾਰ ਜਗਪਾਲ ਸਿੰਘ ਜੀ ਹਲਕਾ ਇੰਚਾਰਜ ਲੰਬੀ, ਉਹ ਆਪਣੇ ਵਿਚਾਰ ਨੇ ਜਿਹੜੇ, ਕਿਉਂਕਿ ਸਮਾਂ ਘੱਟ ਹੈ, ਆਪਾਂ ਹੋਰ ਸਾਹਿਬ ਜੋ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਸਾਹਿਬਾਨ ਸਟੇਜ ਤੇ ਤਸ਼ਰੀਫ ਰੱਖ ਰਹੇ ਨੇ, ਪਿੰਡਾਂ ਵਿੱਚੋਂ ਆਈਆਂ ਹੋਈਆਂ ਪੰਚਾਇਤਾਂ, ਪੰਚ ਸਰਪੰਚ ਸਾਹਿਬਾਨ, ਸੀਨੀਅਰ ਲੀਡਰ ਸਾਹਿਬਾਨ, ਜੁਝਾਰੂ ਵਰਕਰ ਆਪਣੇ ਕੰਮ ਨੂੰ ਛੱਡ ਕੇ ਅੱਜ ਸਰਦਾਰ ਸ਼ੇਰ ਸਿੰਘ ਜੀ ਘੁਬਾਇਆ ਸਾਹਿਬ ਫਿਰੋਜ਼ਪੁਰ ਹਲਕੇ ਤੋਂ ਕਾਂਗਰਸ ਪਾਰਟੀ ਦੇ ਬਹੁਤ ਨਿਧੜਕ ਆਗੂ ਸੂਝਵਾਨ ਜਿਹੜੇ ਕੈਂਡੀਡੇਟ ਨੇ, ਉਹ ਸਾਡੇ ਦਰਮਿਆਨ ਪਹੁੰਚੇ ਨੇ। ਉਹਨਾਂ ਦੇ ਵਿਚਾਰ ਆਪਾਂ ਸੁਣਨੇ ਆ, ਕਿਉਂਕਿ ਸਮਾਂ ਜਿਹੜਾ ਅੱਠ ਵਜੇ ਦਾ ਸੀ, ਪਰ ਜਿਹੜਾ ਇਲੈਕਸ਼ਨ ਦੇ ਵਿੱਚ ਹੈ ਇਹ ਕਿਸੇ ਦੇ ਵੱਸ ਦੀ ਗੱਲ ਨਹੀਂ ਰਹਿੰਦੀ। ਨਗਰ ਜਿਹੜੇ ਉਹ ਪਹੁੰਚੇ ਨੇ, ਨਗਰ ਦੇ ਵਿੱਚੋਂ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਸਮਝਣ ਵਾਲੇ, ਆਪਣੇ ਕੰਮਾਂ ਕਾਰਾਂ ਨੂੰ ਸਕੋਜਦਾ ਕਰਦਾ ਆਪਣੇ ਕੰਮ ਕਾਰਾਂ ਨੂੰ ਛੱਡ ਕੇ ਇੱਥੇ ਪਹੁੰਚੇ ਨੇ। ਸਰਦਾਰ ਸਵਰਗਵਾਸੀ ਸਰਦਾਰ ਗੁਰਨਾਮ ਸਿੰਘ ਜੀ, ਉਹਨਾਂ ਦਾ ਬਰਾੜ ਪਰਿਵਾਰ, ਉਹਨਾਂ ਦੀ ਫੁਲਵਾੜੀ, ਸਰਦਾਰ ਹਰਜੀਤ ਸਿੰਘ ਜੀ ਬਰਾੜ ਸਾਹਿਬ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਸਾਹਿਬਾਨ, ਸਰਦਾਰ ਜਗਪਾਲ ਸਿੰਘ ਜੀ ਹਲਕਾ ਇੰਚਾਰਜ ਲੰਬੀ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਆਪਣੇ ਵਿਚਾਰ ਨੇ ਜਿਹੜੇ ਮੰਚ ਤੇ ਆ ਕੇ ਸਾਂਝੇ ਕਰਨਗੇ। ਉਸ ਤੋਂ ਬਾਅਦ ਆਪਾਂ ਜਿਹੜਾ ਸਰਦਾਰ ਸ਼ੇਰ ਸਿੰਘ ਜੀ ਘੁਬਾਇਆ ਸਾਹਿਬ, ਕਿਉਂਕਿ ਸਮਾਂ ਘੱਟ ਹੈ, ਇਸ ਤੋਂ ਬਾਅਦ ਜਿਹੜਾ ਰੋਡ ਸ਼ੋਅ ਆ ਜਿਹੜਾ ਮਲੋਟ ਦੇ ਵਿੱਚ ਹੋਣਾ, ਆਓ ਆਪਾਂ ਸਰਦਾਰ ਜਗਪਾਲ ਸਿੰਘ ਜੀ।
ਫਿਰੋਜ਼ਪੁਰ ਹਲਕੇ ਦੇ ਕਾਂਗਰਸ ਦੇ ਉਮੀਦਵਾਰ ਸਰਦਾਰ ਸ਼ੇਰ ਸਿੰਘ ਘੁਬਾਇਆ ਜੀ, ਸਾਬਕਾ ਐਮਐਲਏ ਬੀਬਾ ਰੂਬੀ ਜੀ, ਮੇਰੇ ਵੱਡੇ ਭਾਈ ਸਾਹਿਬ ਸਰਦਾਰ ਹਰਜੀਤ ਸਿੰਘ ਜੀ ਅਬੁਲ ਖੁਰਾਣਾ, ਸਟੇਜ ਤੇ ਬੈਠੇ ਸਰਪੰਚ ਸਾਹਿਬ ਸਰਦਾਰ ਸੁਰਜੀਤ ਸਿੰਘ ਜੀ ਤੇ ਸਾਰੇ ਹੀ, ਮੈਂ ਨਾਵਾਂ ਦੇ ਵਿੱਚ ਨਾ ਪੈਂਦਾ ਹੋਇਆ, ਇੱਕ ਇੱਕ ਜਿਹੜਾ ਸਾਡਾ ਇੱਥੇ ਵਰਕਰ ਬੈਠਾ, ਸਾਡੀਆਂ ਮਾਈਆਂ ਭੈਣਾਂ ਬੈਠੀਆਂ ਨੇ, ਮੇਰੇ ਭਰਾ ਬੈਠੇ ਨੇ, ਸਾਡੇ ਬੱਚੇ ਬੈਠੇ ਨੇ, ਬਜ਼ੁਰਗ ਬੈਠੇ ਨੇ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਤੁਸੀਂ ਅਬੁਲ ਖੁਰਾਣਾ ਦੀ ਧਰਤੀ ਤੇ ਸਰਦਾਰ ਸ਼ੇਰ ਸਿੰਘ ਘੁਬਾਇਆ ਦਾ ਜੋ welcome ਕੀਤਾ ਹੈ ਔਰ ਜਿਸ ਤਾਦਾਦ ਦੇ ਵਿੱਚ ਤੁਸੀਂ ਪਹੁੰਚੇ ਹੋ, ਫਿਰੋਜ਼ਪੁਰ ਹਲਕੇ ਦਾ ਅਖੀਰਲਾ ਪਿੰਡ ਅਬੁਲ ਖੁਰਾਣਾ, ਔਰ ਅਬੁਲ ਖੁਰਾਣਾ ਨੂੰ ਸੱਚੇ ਪਾਤਸ਼ਾਹ ਦੀ ਹਮੇਸ਼ਾ ਮਿਹਰ ਰਹੀ ਹੈ, ਸੱਚੇ ਪਾਤਸ਼ਾਹ ਦੀ ਇੰਨੀ ਕੁ ਕਿਰਪਾ ਰਹੀ ਹੈ ਕਿ ਸਾਡੇ ਵੱਡੇ ਬਜ਼ੁਰਗਾਂ ਦੇ ਸਦਕਾ ਔਰ ਪਿਆਰ ਜਿਹੜਾ ਲੋਕਾਂ ਦੇ ਵਿੱਚ, ਜੋ ਰਿਸ਼ਤੇਦਾਰੀਆਂ ਇਸ ਨਗਰ ਦੀਆਂ ਸਾਰੇ ਪੰਜਾਬ ਦੇ ਵਿੱਚ ਹਨ, ਤੇ ਕਾਂਗਰਸ ਪਾਰਟੀ ਤੇ ਅਬੁਲ ਖੁਰਾਣਾ ਦੋਨੇ ਚੀਜ਼ਾਂ ਇਕੱਠੀਆਂ ਹੀ ਬੋਲੀਆਂ ਜਾਂਦੀਆਂ ਨੇ।
ਸਰਦਾਰ ਸ਼ੇਰ ਸਿੰਘ ਜੀ ਘੁਬਾਇਆ ਸਾਹਿਬ, ਇਹ ਤਿੰਨ ਵਾਰੀ ਜਿਹੜਾ ਸਾਨੂੰ ਟੈਂਟਾ ਵਧਾਉਣਾ ਪਿਆ। ਸਰਦਾਰ ਖੇਤਾ ਸਿੰਘ ਜੀ ਵਹਿਣੀਵਾਲ ਸਾਹਿਬ।
ਪਿਆਰ ਹੈ ਤੇ ਉਹ ਅਸੀਂ ਇਕੱਠੇ ਆ ਕੇ ਮਿਲੇ ਸੀ ਤੇ ਬਹੁਤ ਮੈਨੂੰ ਵਧੀਆ ਮਹਿਸੂਸ ਹੋਇਆ ਕਿ ਸਰਦਾਰ ਗੁਰਨਾਮ ਸਿੰਘ ਵਰਗੇ ਜਿਸ ਪਾਰਟੀ ਵਿੱਚ ਮੌਜੂਦ ਨੇ, ਉਸ ਪਾਰਟੀ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇਗੀ। ਇਸ ਕਰਕੇ ਅੱਜ ਜਿਹੜਾ ਨਾਂ ਹੈ, ਉਹ ਸਰਦਾਰ ਗੁਰਨਾਮ ਸਿੰਘ ਦਾ ਰਹਿੰਦੀ ਦੁਨੀਆ ਤੱਕ ਜਿਹੜਾ ਯਾਦ ਯਾਦ ਰਹੇਗਾ। ਅਬੁਲ ਖੁਰਾਣਾ ਪਿੰਡ ਰਹੇਗਾ ਤੇ ਸਰਦਾਰ ਗੁਰਨਾਮ ਸਿੰਘ ਦਾ ਨਾਮ ਯਾਦ ਰਹੇਗਾ। ਇਸ ਕਰਕੇ ਵੀਰੋ, ਮੈਨੂੰ ਬੜੀ ਖੁਸ਼ੀ ਵੀ ਹੈ ਕਿ ਅੱਜ ਤੁਸੀਂ ਇੰਨੀ ਵੱਡੀ ਗਿਣਤੀ ਵਿੱਚ ਇਕੱਠੇ ਹੋ ਕੇ ਇਲੈਕਸ਼ਨ ਦੀ ਇੱਕ ਤਰੀਕ ਵਾਸਤੇ ਸਾਡੀ ਵਿਚਾਰ ਸੁਣਨ ਲਈ ਆਏ ਹੋ। ਸੋ ਵੀਰੋ, ਬੇਨਤੀ ਹੈ, ਮੇਰੇ ਤੋਂ ਪਹਿਲਾਂ ਮੇਰੇ ਵੱਡੇ ਵੀਰ ਨੇ ਸਾਰੀ ਡਿਟੇਲ ਦੇ ਨਾਲ ਤੁਹਾਨੂੰ ਦੱਸਤਾ ਹੈ, ਮੈਂ ਜ਼ਿਆਦਾ ਲੰਬਾ ਨਹੀਂ ਜਾਣਾ ਚਾਹੁੰਦਾ। ਮੈਂ ਤਾਂ ਦੋ ਕੁ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ।
ਕਿ ਵੀਰੋ, ਜਿਹੜੀ ਆ ਪਿਛਲੀ ਸਵਾ ਦੋ ਸਾਲ ਦੀ ਸਰਕਾਰ ਜਿਹੜੀ ਭਗਵੰਤ ਮਾਨ ਨੇ ਇੱਥੇ ਪੰਜਾਬ ਦੇ ਵਿੱਚ ਜਿਹਦੀ ਬਣੀ ਹੈ, ਤਾਂ ਉਹਦੇ ਜਿਹੜੇ ਚੋਣ ਮੈਨੀਫੈਸਟੋ ਸੀ, ਉਹਦੇ ਵਿੱਚੋਂ ਕੋਈ ਇੱਕ ਵੀ ਪੁਆਇੰਟ ਤੁਸੀਂ ਦੱਸ ਦਿਓ ਕਿ ਉਹਨੇ ਕਦੇ ਉਹਨੇ ਪੂਰਾ ਕੀਤਾ ਹੋਵੇ। ਸਿਰਫ ਡਰਾਮੇ ਕਰਕੇ, ਚੁਟਕਲੇ ਸੁਣਾ ਕੇ ਅੱਜ ਵੀ ਉਹ ਪੰਜਾਬ ਦੇ ਵਿੱਚ ਆਪਣੀ ਵਾਹ ਵਾਹ ਕਾਰ ਜਿਹੜੀ ਖੱਟੀ ਜਾਂਦਾ ਹੈ। ਸੋ ਤੁਹਾਨੂੰ ਵੀਰੋ ਇਸ ਗੱਲ ਦਾ ਤਾਂ ਸ਼ਾਇਦ ਨਹੀਂ ਪਤਾ ਹੋਣਾ, ਪੰਜਾਬ ਨੂੰ ਆਮ ਆਦਮੀ ਪਾਰਟੀ ਨੇ ਜਿੰਨਾ ਕਰਜ਼ਾਈ ਕੀਤਾ ਹੈ, ਸ਼ਾਇਦ ਕਿਸੇ ਹੋਰ ਕਿਸੇ ਵੇਲੇ ਇੰਨਾ ਕਰਜ਼ਾਈ ਹੋਇਆ ਹੋਵੇ। ਅੱਸੀ ਹਜ਼ਾਰ ਕਰੋੜ ਰੁਪਇਆ ਦੋ ਸਾਲਾਂ ਦੇ ਵਿੱਚ ਉਹਨਾਂ ਨੇ ਪੰਜਾਬ ਦੇ ਉੱਪਰ ਕਰਜ਼ਾ ਲੈ ਲਿਆ। ਠੀਕ ਹੈ, ਸਰਕਾਰਾਂ ਕਰਜ਼ਾ ਲੈਂਦੀਆਂ, ਜੇਕਰ ਕੋਈ ਚੰਗੇ ਕੰਮ ਵਾਸਤੇ, ਡਿਵੈਲਪਮੈਂਟ ਵਾਸਤੇ ਕੋਈ ਵੱਡਾ ਪ੍ਰੋਜੈਕਟ ਪੰਜਾਬ ਵਾਸਤੇ ਲਗਾਇਆ ਹੋਵੇ ਤਾਂ ਕਰਜ਼ੇ ਨੂੰ ਕੋਈ ਡਰ ਨਹੀਂ। ਪਰ ਉਹਨੇ ਵੀਰੋ ਇਹ ਅੱਸੀ ਹਜ਼ਾਰ ਕਰੋੜ ਰੁਪਇਆ ਉਹ ਆਪਣੇ ਆਪ ਦੇ ਆਕਾ ਨੂੰ ਖੁਸ਼ ਕਰਨ ਵਾਸਤੇ ਹੈਲੀਕਾਪਟਰ ਤੇ ਸਾਰਾ ਖਰਚਾ ਜਿਹੜਾ ਉਹ ਪੰਜਾਬ ਦੇ ਸਿਰ ਪੈਂਦਾ ਰਿਹਾ। ਤੇ ਘੁੰਮਦੇ ਕੌਣ ਰਹੇ? ਕੱਲਾ ਭਗਵੰਤ ਮਾਨ ਤੇ ਕੇਜਰੀਵਾਲ। ਸਾਰੀਆਂ ਸਟੇਟਾਂ ਵਿੱਚ ਉਹ ਪਹਾੜੀਆਂ ਵਿੱਚ ਉਹ ਜਿਹੜਾ ਹੈਲੀਕਾਪਟਰ ਪੰਜਾਬ ਦੇ ਖਰਚੇ ਤੇ ਚੱਲਦਾ ਰਿਹਾ। ਇਸ ਤੋਂ ਇਲਾਵਾ ਜਿਹੜਾ ਬਾਕੀ ਦੇ ਪੈਸੇ ਹੈ, ਉਹ ਵੀਰੋ ਇਹਨੇ ਆਪਣੀ ਐਡਵਰਟਾਈਜ਼ਮੈਂਟ ਤੇ ਸਾਰੇ ਲਗਾਏ ਹੈ। ਅੱਜ ਤੁਸੀਂ ਕੋਈ ਵੀ ਚੈਨਲ ਦੇਖ ਲਓ, ਦੋ ਮਿੰਟ ਬਾਅਦ ਭਗਵੰਤ ਮਾਨ ਦੀ ਫੋਟੋ ਆ ਜਾਏਗੀ, ਮੇਰੇ ਭਗਵੰਤ ਨੇ ਇਹ ਕਰਤਾ, ਮੇਰੇ ਭਗਵੰਤ ਨੇ ਇਹ ਕਰਤਾ। ਪਰ ਵੀਰੋ, ਥੱਲੇ ਗਰਾਊਂਡ ਦੇ ਵਿੱਚ ਤੁਸੀਂ ਦੇਖੋਗੇ, ਅੱਜ ਉਹ ਜਿਹੜੇ ਵਾਅਦੇ ਕੀਤੇ ਸੀ ਉਸ ਤੋਂ ਤਾਂ ਮੁੱਕਰਿਆ ਹੀ ਹੈ, ਪਰ ਜਿਹੜੇ ਪਹਿਲਾਂ ਕਾਂਗਰਸ ਪਾਰਟੀ ਨੇ ਸਾਡੇ ਗਰੀਬਾਂ ਨੂੰ ਦਿੱਤੇ ਹੋਏ ਫਾਇਦੇ ਸੀਗੇ, ਉਹ ਵੀ ਉਹਨਾਂ ਤੋਂ ਵੀ ਮੁੱਕਰ ਗਿਆ। ਅੱਜ ਜਿਹੜੀ ਦਾਲ ਆਟੇ ਦੀ ਸਕੀਮ ਸੀ ਵੀਰੋ, ਤੀਹ ਕਿਲੋ ਤੁਹਾਨੂੰ ਮਿਲਦੀ ਸੀ ਕਾਂਗਰਸ ਸਰਕਾਰ ਦੇ ਵਿੱਚ, ਤੇ ਅੱਜ ਕਿੱਥੇ ਆ ਗਏ? ਅੱਜ ਉਹ ਪੰਜ ਕਿਲੋ ਤੇ ਦਸ ਕਿਲੋ ਇੱਕ ਪਰਿਵਾਰ ਨੂੰ ਮਿਲਦੀ ਹੈ, ਉਹ ਵੀ ਪਤਾ ਨਹੀਂ ਕਦੇ ਮਿਲਦੀ ਹੈ ਤੇ ਕਦੇ ਨਹੀਂ ਮਿਲਦੀ। ਇਸ ਕਰਕੇ ਤੀਹ ਪਰਸੈਂਟ ਆਉਂਦਿਆਂ ਨਾਲ ਹੀ ਉਹਨਾਂ ਨੇ ਰਾਸ਼ਨ ਕਰਤੇ। ਦੂਜਾ ਕਹਿੰਦੇ ਕਿ ਉਹਨੇ ਬਿਜਲੀ ਦੇ ਬਿੱਲ ਮਾਫ ਕਰਦੇ, ਬਿਜਲੀ ਵਧਾਤੀ। ਵੀਰੋ, ਇਹ ਬਿਜਲੀ ਦੇ ਬਿੱਲ ਜਿਹੜੇ ਕਾਂਗਰਸ ਪਾਰਟੀ ਦੀ ਸਰਕਾਰ ਵਿੱਚ ਚੰਨੀ ਸਾਹਿਬ ਨੇ ਆਉਂਦਿਆਂ ਸਾਰੇ ਪੰਜਾਬ ਦਾ ਜਿੰਨਾ ਬਕਾਇਆ ਸੀ ਉਹਨੂੰ ਸਾਫ਼ ਕਰਤਾ, ਚਾਹੇ ਕਿਸੇ ਦਾ ਪੰਜ ਲੱਖ ਸੀ, ਕਿਸੇ ਦਾ ਚਾਰ ਸੀ ਲੱਖ ਸੀ, ਪੰਜਾਹ ਹਜ਼ਾਰ ਸੀ, ਉਹ ਸਾਰੇ ਵੀਰਾਂ ਨੂੰ ਜਿਹੜੀ ਇਹ ਬਿਜਲੀ ਦੇ ਬਿੱਲ ਮਾਫ ਹੋਏ ਤੇ ਨਾਲ ਬਿਜਲੀ ਮੁਫਤ ਜਿਹੜੀ ਕੀਤੀ ਹੈ। ਆਹ ਤਾਂ ਅੱਜ ਸੱਤਰ ਸੱਤਰ
ਖੁਰਾਣਾ ਪਿੰਡ ਵਿੱਚ ਸ਼ੇਰ ਸਿੰਘ ਘੁਬਾਇਆ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਲਈ ਪਹੁੰਚੇ ਸੀ, ਕਿਸ ਤਰ੍ਹਾਂ ਰਿਸਪੌਂਸ?
ਦੇਖੋ, ਅਸੀਂ ਅਬੁਲ ਖੁਰਾਣੇ ਵੀ ਆਏ ਆ। ਮੈਂ ਇਕੱਲੇ ਅਬੁਲ ਖੁਰਾਣੇ ਦੇ ਨਹੀਂ, ਮੈਂ ਸਾਰੇ ਪਿੰਡਾਂ ਦੀ ਗੱਲ ਦੱਸਦੀ ਹਾਂ ਕਿ ਵੱਖ-ਵੱਖ ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ ਵੀ ਬਹੁਤ ਹੀ ਅੱਛਾ ਰਿਸਪੌਂਸ ਮਿਲ ਰਿਹਾ, ਕਿਉਂਕਿ ਅਸੀਂ ਦਿਨ ਰਾਤ ਲਗਾਤਾਰ ਪੂਰੇ ਵਰਕਰਸ ਨੇ। ਜਿੰਨੀ ਲੇਟ ਟਿਕਟ ਮਿਲੀ ਸੀ, ਮੈਨੂੰ ਲੱਗਦਾ ਸਭ ਤੋਂ ਲੇਟ ਟਿਕਟ ਅਹ ਪੂਰੇ ਪੰਜਾਬ ਦੇ ਵਿੱਚ ਅਗਰ ਮਿਲੀ ਹੈ ਤਾਂ ਫਿਰੋਜ਼ਪੁਰ ਲੋਕ ਸਭਾ ਹਲਕੇ ਦੀ ਸੀਟ ਸੀਗੀ। ਤਾਂ ਅ, ਜਿੰਨੀ ਲੇਟ ਸੀਗੀ, ਓਨਾ ਹੀ ਵੱਧ ਉਸ਼- ਅ, ਉਤਸ਼ਾਹ ਅਹੁਦੇਦਾਰਾਂ ਦੇ ਵਰਕਰਾਂ ਦੇ ਵਿੱਚ ਸੀ ਔਰ ਇਹਨਾਂ ਨੇ ਇੰਨਾ ਜ਼ੋਰ ਲਗਾਇਆ, ਮੈਨੂੰ ਲੱਗਦਾ ਨੰਬਰ ਇੱਕ ਸੀਟ ਇਹ ਫਿਰੋਜ਼ਪੁਰ ਦੀ ਬਣ ਗਈ ਹੈ, ਹੌਟ ਸੀਟ ਬਣ ਗਈ ਹੈ। ਸੋ ਬਹੁਤ ਅੱਛਾ ਰਿਸਪੌਂਸ ਹੈ, ਲੋਕ ਸਾਨੂੰ ਮਿਲ ਰਹੇ ਆ, ਦੱਸ ਰਹੇ ਆ ਕਿ ਆਮ ਆਦਮੀ ਪਾਰਟੀ ਨੇ ਕੋਈ ਢਾਈ ਸਾਲਾਂ ਤੋਂ ਕੰਮ ਨਹੀਂ ਕੀਤਾ, ਬੀਜੇਪੀ ਦਾ ਰਾਜ ਅਸੀਂ ਦਸ ਸਾਲਾਂ ਤੋਂ ਦੇਖ ਲਿਆ ਔਰ ਅ, ਜਿਸ ਹਿਸਾਬ ਨਾਲ ਉਹਨਾਂ ਦਾ ਰਿਸਪੌਂਸ ਹੈ, ਮੈਨੂੰ ਲੱਗਦਾ ਕਿ ਡੈਫੀਨੇਟਲੀ ਉਹ ਅ, ਘੁਬਾਇਆ ਸਾਹਿਬ ਨੂੰ ਜਿ- ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਪਹੁੰਚੇ ਪਹੁੰਚਾਉਣਗੇ।
ਮੈਡਮ, ਗੱਲ ਕਰੀਏ ਜੇ ਤੁਹਾਨੂੰ ਕੁਝ ਔਰਤਾਂ ਮਿਲੀਆਂ ਸੀ, ਉਹ ਆਮ ਜਿਹੜੀ ਮੌਜੂਦਾ ਸਰਕਾਰ ਦੇ ਹਾਲਾਤਾਂ ਨੂੰ ਲੈ ਕੇ ਕੋਈ ਗੱਲਾਂ ਕਰ ਰਹੀਆਂ ਸੀ?
ਉਹ ਇੱਕ ਤਾਂ ਬੇਬੇ ਤੁਹਾਡੇ ਸਾਹਮਣੇ ਹੀ ਮਿਲੇ ਸੀ, ਉਹ ਕਹਿੰਦੇ ਸੀ ਕਿ ਸਾ- ਜਿਵੇਂ ਮੈਂ ਪਿਛਲੇ ਪਿੰਡਾਂ 'ਚ ਵੀ ਤੁਹਾਨੂੰ ਗੱਲ ਦੱਸੀ ਆਪਦੀ ਸਪੀਚ ਦੇ ਵਿੱਚ, ਨਰੇਗਾ ਦੀ ਗੱਲ ਜ਼ਿਆਦਾ ਹੋ ਰਹੀ ਹੈ। ਅਹ ਨਰੇਗਾ ਪਤਾ ਹੈ ਕਿ ਲੋਕਾਂ ਨੂੰ ਵੀ ਪਤਾ ਵੀ ਕਿਹਨਾਂ ਨੇ ਚਲਾਈ ਹੈ, ਡਾਕਟਰ ਮਨਮੋਹਨ ਸਿੰਘ ਜੀ ਨੇ, ਅਹ ਕਾਂਗਰਸ ਦੀ ਸਰਕਾਰ ਵੇਲੇ ਚਲਾਈ ਸੀਗੀ। ਤੇ ਹੁਣ ਕੀ ਹਾਲਾਤ ਨੇ, ਨਾ ਤਾਂ ਨਰੇਗਾ ਦੇ ਪ੍ਰੋਪਰ ਪੈਸੇ ਮਿਲ ਰਹੇ ਆ, ਪੈਸੇ ਤਾਂ ਮਿਲਣਗੇ ਜੇ ਨਰੇਗਾ ਚੱਲੂਗੀ। ਨਰੇਗਾ ਕਿੰਨਾ ਕਿੰਨੇ ਮਹੀਨੇ ਪਿੰਡਾਂ ਦੇ ਵਿੱਚ ਬੰਦ ਹੋਈ ਰਹਿੰਦੀ ਹੈ। ਸੋ ਮੈਂ ਉਹਨਾਂ ਨੂੰ ਅਹ, ਦੱਸ ਰਹੀ ਸੀ ਕਿ ਤੁਸੀਂ ਬੇਚਿੰਤ ਹੋ ਜਾਓ, ਨਾ ਬਲਕਿ ਨਰੇਗਾ ਪਿੰਡਾਂ ਬਲਕਿ ਸ਼ਹਿਰਾਂ 'ਚ ਵੀ ਚੱਲੂਗੀ ਔਰ ਉਹਦੀ ਦਿਹਾੜੀ ਵਧਾ ਕੇ ਢਾਈ ਸੌ ਤੋਂ ਚਾਰ ਸੌ ਵੀ ਕੀਤੀ ਜਾਊਗੀ। ਔਰ ਇਹ ਇਕੱਲੀ ਇਹਨਾਂ ਵਾਂਗੂ ਅਸੀਂ ਆਮ ਆਦਮੀ ਪਾਰਟੀ ਵਾਲਿਆਂ ਵਾਂਗੂ ਵਾਅਦੇ ਨਹੀਂ ਕਰਦੇ ਜਾਂ ਗਰੰਟੀਆਂ ਨਹੀਂ ਦਿੰਦੇ, ਇਹ ਉਹ ਕੰਮ ਹੈ ਜਿਹੜੇ ਕਿ ਜਿੱਥੇ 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 ਵੀ ਸਰਕਾਰ ਹੈ, ਕਰਨਾਟਕ, ਜਿਵੇਂ ਕਿ ਕਰਨਾਟਕਾ 'ਚ, ਤੇਲੰਗਾਨਾ 'ਚ, ਉੱਥੇ ਔਰਤ ਉੱਥੇ ਨਰੇਗਾ ਵਰਕਰਾਂ ਨੂੰ ਮਿਲਦਾ ਹੈ। ਮੈਂ ਬੇਬੇ ਨੂੰ ਉਹੀ ਗੱਲ ਕਹਿ ਰਹੀ ਸੀ ਵੀ ਤੁਸੀਂ ਹੁਣ ਬੇਚਿੰਤ ਹੋ ਜਾਓ, ਆਪਣੀ ਸਰਕਾਰ ਆਊਗੀ ਤਾਂ ਬਿਲਕੁਲ ਕਰਾਂਗੇ।
ਮੈਮ, ਲਗਾਤਾਰ ਫਿਰੋਜ਼ਪੁਰ ਦੇ ਵਿੱਚ ਵੀ ਸੀਐਮ ਭਗਵੰਤ ਮਾਨ ਜੀ ਆਏ ਆ, ਪਰ ਉਹ ਜਿਹੜੀ ਹੋਰ ਸੀਟ ਆ ਉਹ ਬਠਿੰਡਾ ਦੀ ਕਿੱਕਲੀਆਂ ਗਾ ਕੇ ਲੋਕਾਂ ਨੂੰ ਸੰਬੋਧਨ ਕਰਦੇ ਆ ਵੀ ਹੋਰ ਸੀਟ ਬਠਿੰਡੇ ਤੋਂ ਹੈ, ਬਾਦਲਾਂ ਆਈਆਂ। ਲਗਾਤਾਰ ਪ੍ਰਚਾਰ ਦੇ ਵਿੱਚ ਧਿਆਨ ਨਹੀਂ, ਉਹਨਾਂ ਦਾ ਧਿਆਨ ਜਿਹੜਾ ਬਾਦਲਾਂ ਬੰਨੀ ਹੈ, ਉਹਨੂੰ ਕਿਵੇਂ ਦੇਖਦੇ?
ਦੇਖੋ ਬਾਈ ਜੀ, ਅਹ ਇੱਕ ਦੋ ਹਜ਼ਾਰ ਬਾਈ ਚ ਬਹੁਤ ਵੱਡਾ ਬੂਮ ਆਇਆ ਸੀ, ਬਹੁਤ ਵੱਡੀ ਵੇਵ ਸੀ, ਲੋਕਾਂ ਨੇ ਬਹੁਤ ਹੀ ਉਤਸ਼ਾਹ ਦੇ ਨਾਲ ਆਮ ਆਦਮੀ ਪਾਰਟੀ ਨੂੰ ਜਿਤਾਇਆ ਸੀ। ਪਰ ਹੁਣ ਜਿਵੇਂ ਤੁਸੀਂ ਪੁੱਛਿਆ ਕਿ ਕਿੱਕਲੀਆਂ ਪਾ ਰਹੇ ਆ, ਲੋਕਾਂ ਨੇ ਚਲੋ ਇੱਕ ਮੌਕਾ ਦੇਤਾ, ਕਿੱਕਲੀਆਂ ਵੀ ਸੁਣੀਆਂ, ਚੁ- ਚੁਟਕਲੇ ਵੀ ਸੁਣੇ, ਪਰ ਲੋਕੀ ਹਮੇਸ਼ਾ ਚੁਟਕਲੇ ਜਾਂ ਕਿੱਕਲੀਆਂ ਸੁਣ ਕੇ ਰਾਜੀ ਨਹੀਂ ਹੁੰਦੇ। ਉਹ ਸੀਰੀਅਸ ਮੁੱਖ ਮੰਤਰੀ ਚਾਹੁੰਦੇ ਵੀ ਹੁਣ ਕੋਈ ਕੰਮ ਕਰੇ। ਅਸੀਂ ਕਿੱਕਲੀਆਂ ਸੁਣ ਲਈਆਂ, ਹੁਣ ਕਿੱਕਲੀਆਂ ਨਾ ਸਾਨੂੰ ਸੁਣਾ, ਹੁਣ ਤੁਸੀਂ ਸਾਨੂੰ ਕੁਝ ਕਰਕੇ ਦਿਖਾਓ। ਜਿਹੜਾ ਕਿ ਢਾਈ ਸਾਲ ਹੁਣ ਤੁਹਾਨੂੰ ਖੁਦ ਤੁਸੀਂ ਖੁਦ ਸੋਸ਼ਲ ਮੀਡੀਆ ਤੇ ਦੇਖਦੇ ਹੋ, ਖੁਦ ਲੋਕ ਇਹਨਾਂ ਨੂੰ ਪੁੱਛਦੇ ਆ, ਭਾਈ ਦੱਸੋ ਸਾਡਾ ਅਹ, ਫਸਲਾਂ ਦੀ ਖਰਾਬਾ ਹੋਇਆ ਸੀ, ਦੱਸੋ ਕਿੱਥੇ ਹੈ ਮੁਆਵਜ਼ਾ। ਅਹ, ਔਰਤਾਂ ਪੁੱਛਦੀਆਂ, ਦੱਸੋ ਭਾਈ ਸਾਡਾ ਹਜ਼ਾਰ ਹਜ਼ਾਰ ਰੁਪਇਆ ਕਿੱਥੇ ਹੈ, ਸਾਡੇ ਤਾਂ ਪੱਚੀ ਛੱਬੀ ਹਜ਼ਾਰ ਰੁਪਇਆ ਬਣਿਆ ਪਿਆ, ਦੱਸੋ।
ਦਾ ਕਿ ਮੈਡਮ
ਤਾਂ ਔਰਤ ਖੁਦ ਆਪਣੀ ਜ਼ੁਬਾਨੀ ਦੱਸਦੇ ਆ। ਤਾਂ ਕਿੱਕਲੀਆਂ ਨਾਲ ਨਹੀਂ ਸਰਨਾ, ਹੁਣ ਮੁੱਖ ਮੰਤਰੀ ਸਾਹਿਬ ਤੁਹਾਨੂੰ ਕੰਮ ਕਰਨਾ ਪੈਣਾ ਹੈ।
ਹਜ਼ਾਰ ਤੇ ਉਹਨਾਂ ਉਹਨਾਂ ਨੇ ਗਿਆਰਾਂ ਸੌ ਦਾ ਵਾਅਦਾ ਕੀਤਾ, ਉਹਦੇ ਬਾਰੇ ਕਹਿਣਾ ਚਾਹੋਗੇ?
ਦੇਖੋ, ਚਾਹੇ ਹੁਣ ਹਜ਼ਾਰ ਕਰ ਲੈਣ, ਮੈਂ ਤਾਂ ਕਹਿੰਦੀ ਭਲਾ ਦੀ ਪੰਦਰਾਂ ਪੰਦਰਾਂ ਸੌ ਹੀ ਕਰ ਲੈਣ, ਪਰ ਲੋਕ ਹੁਣ ਇਹਨਾਂ ਦੇ ਝਾਂਸੇ 'ਚ ਨਹੀਂ ਆਉਂਦੇ। ਇਹਨਾਂ ਨੂੰ ਪਤਾ ਸੀ ਕਿ ਅਸੀਂ ਬਹੁਤ ਝੂਠ ਤੂਫਾਨ ਮਾਰ ਕੇ ਲੋਕਾਂ ਦੇ ਵਿੱਚ ਆਏ ਸੀ, ਪਰ ਹੁਣ ਜਿਹੜੀ ਸੱਚਾਈ ਹੈ ਲੋਕਾਂ ਦੇ ਸਾਹਮਣੇ ਆ ਗਈ ਤੇ ਲੋਕ ਹੁਣ ਇਹਨਾਂ ਨੂੰ ਦੁਬਾਰਾ ਮੂੰਹ ਨਹੀਂ ਲਾਉਣਗੇ।
ਘੁਬਾਇਆ ਸਾਹਿਬ ਦੀ ਫਾਈਟ ਦੀ ਗੱਲ ਕਰੀਏ ਤਾਂ ਕਿਹਨੂੰ ਦਾ ਮਿਲਦੇ?
ਦੇਖੋ, ਮੈਨੂੰ ਜਿਸ ਤਰ੍ਹਾਂ ਸਾਨੂੰ ਵੀ ਪਤਾ ਚੱਲ ਰਿਹਾ ਕਿ ਜਲਾਲਾਬਾਦ, ਫਾਜ਼ਿਲਕਾ, ਫਿਰੋਜ਼ਪੁਰ ਉਹਨਾਂ ਨੂੰ ਅ, ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਹੈ ਤੇ ਮਲੋਟ ਤੇ ਮੁਕਤਸਰ ਦੇ ਵਿੱਚੋਂ ਵੀ ਅਸੀਂ ਸੀ- ਅ, ਵੋਟਾਂ ਵਧਾ ਕੇ ਰਵਾਂਗੇ। ਗੱਲ ਕਰੀਏ ਮੁਕਾਬਲੇ ਦੀ ਤਾਂ ਮੈਨੂੰ ਲੱਗਦਾ ਨਹੀਂ ਕਿ ਹੁਣ ਉਹਨਾਂ ਦਾ ਕੋਈ ਖਾਸ ਮੁਕਾਬਲਾ, ਕਿਉਂਕਿ ਇਹ ਲੀਡ ਲੈ ਚੁੱਕੇ ਹੈ, ਜਿਵੇਂ ਸਾਨੂੰ ਵੀ ਪਤਾ ਚੱਲਿਆ ਲੀਡ ਲੈ ਚੁੱਕੇ ਹੈ, ਕੋਈ ਖਾਸ ਮੁਕਾਬਲਾ ਨਹੀਂ। ਹਾਂ, ਉਹਨਾਂ ਦਾ ਆਪਸ 'ਚ ਹੋ ਸਕਦਾ, ਦੂਜੀ ਤੀਜੀ ਸੀਟ ਦਾ ਉਹਨਾਂ ਦਾ ਆਪਸ 'ਚ ਜ਼ਰੂਰ ਹੋ ਸਕਦਾ ਹੈ। Thank you.
ਹੈਗੇ ਆ, ਬੇਸ਼ੱਕ ਜਿਹੜਾ ਹੈਗਾ ਬਲਕੌਰ ਸਿੰਘ ਰੋਡ ਸ਼ੋਅ ਵੀ ਕਰਨ ਜਾ ਰਹੇ ਹੈਗੇ ਆ, ਕਿਸ ਤਰ੍ਹਾਂ ਦਾ?
ਤੁਸੀਂ ਦੇਖੋ, ਸਰਦਾਰ ਜਗਪਾਲ ਸਿੰਘ ਜੀ ਨੇ ਆਪਣੇ ਪਿੰਡ ਦੇ ਵਿੱਚ ਜਿਹੜੀ ਇੱਕ ਚੋਣ ਦੀ ਮੀਟਿੰਗ ਤੇ ਜਿਹੜਾ ਕਿ ਇੱਕ ਵੱਡਾ ਇਕੱਠ ਕਰਕੇ ਇੱਕ ਰੈਲੀ ਦਾ ਰੂਪ ਧਾਰ ਗਿਆ, ਇੱਕ ਪਿੰਡ ਦੀ ਗੱਲ ਹੈ। ਬਾਕੀ ਵੀ ਪਿੰਡਾਂ ਦੇ ਵਿੱਚ ਜਿੱਥੇ ਵੀ ਅਸੀਂ ਗਏ ਹਾਂ, ਬਹੁਤ ਉਤਸ਼ਾਹ ਹੈ ਲੋਕਾਂ 'ਚ। ਮੈਂ ਆਪਦੇ ਜਿੰਨਾ ਮੇਰਾ ਪੋਲੀਟੀਕਲ ਲਾਈਫ ਹੈ, ਮੈਂ ਉਹਦੇ ਵਿੱਚੋਂ ਪਹਿਲੀ ਵਾਰ ਵੇਖਿਆ ਕਿ ਇੰਨੇ ਉਤਸ਼ਾਹ ਦੇ ਨਾਲ ਲੋਕ, ਮਾਤਾਵਾਂ, ਭੈਣਾਂ ਗਰਮੀ ਦੇ ਮੌਸਮ ਦੇ ਵਿੱਚ ਹੀ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਕੇ ਸਾਰੇ ਵਿਚਾਰ ਸੁਣ ਰਹੇ ਤੇ ਵਿਸ਼ਵਾਸ ਵੀ ਦੇ ਰਹੇ ਕਿ ਇਸ ਵਾਰੀ ਅਸੀਂ ਦੇਸ਼ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਾਉਣੀ ਹੈ, ਰਾਹੁਲ ਗਾਂਧੀ ਨੂੰ ਪ੍ਰਧਾਨ ਮੰਤਰੀ ਬਣਾਉਣਾ ਹੈ। ਇਹ ਸਾਰਿਆਂ ਦੀ ਜਿਹੜੀ ਹੈ ਸੋਚ।
ਵਿੱਚ ਕੇਜਰੀਵਾਲ ਸਾਹਿਬ ਨੇ ਜਿਹੜਾ ਮੁਕਤਸਰ ਦੇ ਵਿੱਚ ਰੋਡ ਸ਼ੋਅ ਵੀ ਕੀਤਾ ਹੈਗਾ, ਰੋਡ ਸ਼ੋਅ ਤੇ ਵੀ ਵੱਡੇ ਵੱਡੇ ਦਾਅਵੇ ਕੀਤੇ ਹੈਗੇ ਆ ਵੀ ਸਾਡੀ ਸਰਕਾਰ ਆਉਣ ਤੇ ਇੱਥੇ ਅਸੀਂ ਹੋਰ ਕਰਾਂਗੇ।
ਨਹੀਂ, ਕੇਜਰੀਵਾਲ ਨੇ ਤਾਂ ਦੋ ਸਾਲ ਪਹਿਲਾਂ ਵੀ ਇਹ ਰੋਡ ਸ਼ੋਅ ਕੀਤੇ ਸੀ, ਇਹ ਵਾਅਦੇ ਵੀ ਕੀਤੇ ਸੀ, ਉਹਦੇ ਵਿੱਚੋਂ ਇੱਕ ਵੀ ਪੂਰਾ ਹੋਇਆ? ਆ ਸਾਰੇ ਲੋਕ ਦੁਖੀ ਹੈ। ਜਿਹੜੀ ਪਹਿਲਾਂ ਕੋਈ ਸਕੀਮਾਂ ਚੰਗੀਆਂ ਚੱਲਦੀਆਂ ਸੀ, ਉਹਨਾਂ ਸਕੀਮਾਂ ਨੂੰ ਵੀ ਉਹਨੇ ਬੰਦ ਕਰਤਾ ਤੇ ਪੰਜਾਬ ਦੇ ਵਿੱਚ ਲਾ ਐਂਡ ਆਰਡਰ ਦੀ ਸਥਿਤੀ ਇਸ ਤਰ੍ਹਾਂ ਦੀ ਹੈ ਕਿ ਸ਼ਾਇਦ ਇਸ ਤੋਂ ਮਾੜੀ ਸਥਿਤੀ ਅੱਗੇ ਕਦੇ ਵੀ ਨਹੀਂ ਹੋਈ।
ਦੂਸਰੇ ਪਾਸੇ ਇਹਦੇ ਮੁਸੀਬਤਾਂ ਦੇ ਵਿੱਚ ਘਿਰੇ ਹੋਏ ਕੇਜਰੀਵਾਲ ਸਾਹਿਬ ਨੇ ਹੋਰ ਜ਼ਮਾਨਤ ਵਧਾਉਣ ਦੀ ਗੱਲ ਕੀਤੀ ਸੀ, ਪਰ ਹੁਣ ਉਹਨੂੰ ਫਿਰ ਵਾਪਸ ਜਾਣਾ ਪੈ ਗਿਆ।
ਨਹੀਂ, ਦੇਖੋ, ਜਿਹੜਾ ਉਹਨਾਂ ਨੇ ਆਪਣਾ ਨਾਂ ਰੱਖਿਆ ਸੀ ਮੈਂ ਬਿਲਕੁਲ ਇਮਾਨਦਾਰ ਹਾਂ ਤੇ ਮੈਂ ਕਰਪਸ਼ਨ ਤੋਂ ਰਹਿਤ ਸਰਕਾਰ ਦਿਆਂਗਾ, ਤੇ ਜਿਹੜਾ ਲੀਡਰ ਇਹ ਗੱਲ ਕਰਕੇ ਆਪ ਹੀ ਕਰਪਸ਼ਨ ਵਿੱਚ ਘਿਰ ਜਾਏ ਤੇ ਫਿਰ ਉਹਨੂੰ ਕਿੰਨਾ ਕੁ ਚੰਗਾ ਲੋਕ ਸਮਝਣਗੇ? ਉਹ ਅੰਦਰ ਰਹੇ, ਬਾਹਰ ਰਹੇ, ਲੋਕ ਉਹਨਾਂ ਦਾ ਸਾਥ ਦਿੰਦੇ।
ਬੀਜੇਪੀ ਦੇ ਆਗੂ ਵੀ ਜਿਹੜੇ ਮੋਦੀ ਸਾਹਿਬ ਵੀ ਅੱਜ ਪ੍ਰਚਾਰ ਕਰ ਰਹੇ ਹੈਗੇ, ਵੱਡੇ ਵੱਡੇ ਪੰਜਾਬ ਦੇ ਹਮਾਇਤੀ ਕਮਾਉਣ ਦੀ ਗੱਲ ਕਰ ਰਹੇ।
ਕਿਹੜਾ ਪੰਜਾਬ ਦਾ ਹਮਾਇਤੀ? ਆ ਸਾਢੇ ਸੱਤ ਸੌ ਤੋਂ ਵੱਧ ਕਿਸਾਨਾਂ ਨੂੰ ਸ਼ਹੀਦ ਕਰਵਾਤਾ ਕਾਲੇ ਕਾਨੂੰਨ ਲਾ ਕੇ ਖੇਤੀ ਖੇਤੀ ਨੂੰ ਖਤਮ ਕਰਨ ਵਾਸਤੇ, ਤੇ ਅੱਜ ਉਹ ਕਹਿੰਦਾ ਕਿ ਮੈਂ ਪੰਜਾਬ ਹਿਤੈਸ਼ੀ ਹਾਂ। ਉਹ ਤਾਂ ਪੰਜਾਬ ਦਾ ਦੁਸ਼ਮਣ ਹੈ। ਸਭ ਤੋਂ ਵੱਡੀ ਇਹ ਜਿਹੜੀ ਬੀਜੇਪੀ ਦੀ ਪਾਰਟੀ ਹੈ, ਦੁਸ਼ਮਣ, ਪੰਜਾਬ ਦੀ ਦੁਸ਼ਮਣ ਹੈ। ਜੇ ਚੰਗੀ ਉਹ ਸਰਕਾਰ ਚਲਾਉਣਾ ਚਾਹੁੰਦਾ, ਦੇਖੋ, ਸਾਢੇ ਸੱਤ ਸੌ ਪਰਿਵਾਰਾਂ ਦੇ ਮੁਖੀ ਮਾਰੇ ਗਏ ਤੇ ਉਹਨਾਂ ਦੇ ਪਰਿਵਾਰਾਂ ਵਾਸਤੇ ਉਹ ਕੋਈ ਕੰਪਨਸੇਸ਼ਨ ਨਹੀਂ ਸੀ ਦੇ ਸਕਦਾ, ਜਦੋਂ ਕਿ ਫੰਡਿੰਗ ਹਰੇਕ ਕੰਮ ਵਾਸਤੇ ਸੈਂਟਰ 'ਚ ਹੁੰਦੀ ਹੈ, ਤੇ ਉਹ ਇਹਨੇ ਉਹਨਾਂ ਨੇ ਇਸ ਕਰਕੇ ਨਹੀਂ ਦਿੱਤੀ ਕਿ ਪੰਜਾਬੀ ਮਰੇ। ਹੋ ਸਕਦਾ ਕਿਤੇ ਹੋਰ ਕੋਈ ਲੋਕ ਮਰਦੇ ਤਾਂ ਉੱਥੇ ਹੋ ਸਕਦਾ ਦੇ ਸਕਦਾ ਸੀ। ਇੱਥੇ ਇੱਕ ਪੈਸਾ ਵੀ ਉਹਨਾਂ ਦੇ ਪਰਿਵਾਰ ਨੂੰ ਚਲਾਉਣ ਵਾਸਤੇ ਨਹੀਂ ਦਿੱਤਾ। ਇਸ ਤੋਂ ਸਾਬਤ ਹੁੰਦਾ ਕਿ ਪੰਜਾਬ ਦਾ ਹਿਤੈਸ਼ੀ ਨਹੀਂ, ਪੰਜਾਬ ਦਾ ਵੱਡਾ ਦੁਸ਼ਮਣ।
ਬਲਕੌਰ ਸਿੰਘ ਜਿਹੜਾ ਹੈਗਾ ਅੱਜ ਰੋਡ ਸ਼ੋਅ ਕਰਨ ਜਾ ਰਹੇ ਹੈਗੇ ਆ ਤੁਹਾਡੇ ਹੱਕ ਦੇ ਵਿੱਚ, ਕਿਸ ਤਰ੍ਹਾਂ ਦਾ ਹੰਗਾਰਾ ਮਿਲਿਆ?
ਇਹ ਦੇਖੋ, ਪੂਰਾ ਲੋਕਾਂ 'ਚ ਉਤਸ਼ਾਹ ਹੈ, ਕਿਉਂਕਿ ਮੂਸੇਵਾਲਾ ਸਾਹਿਬ ਜਦੋਂ ਮਰੇ, ਸਾਰਾ ਪੰਜਾਬ ਰੋਇਆ ਸੀ। ਕੋਈ ਇਹੋ ਜਿਹੀ ਮਾਂ ਨਹੀਂ ਸੀ, ਕੋਈ ਇਹੋ ਜਿਹਾ ਭਰਾ ਨਹੀਂ ਸੀ ਜਿਹਦੀ ਅੱਖਾਂ ਵਿੱਚੋਂ ਅੱਥਰੂ ਨਾ ਆਏ ਹੋਣ, ਤੇ ਉਹਨਾਂ ਨੂੰ ਉਹ ਅਮਰ ਹੈ। ਬਾਕੀ ਉਹਨਾਂ ਦੇ ਫਾਦਰ ਜਿਹੜੇ ਉਹ ਸਾਡੀ ਪਾਰਟੀ ਦੇ ਨਾਲ ਪ੍ਰਚਾਰ ਕਰਨ ਵਾਸਤੇ, ਰੋਡ ਸ਼ੋਅ ਕਰਨ ਵਾਸਤੇ, ਅਸੀਂ ਉਹਨਾਂ ਦਾ ਧੰਨਵਾਦੀ ਹੈ ਕਿ ਉਹ ਇੱਥੇ ਆ ਕੇ ਸਾਡੀ ਕੰਪੇਨਿੰਗ ਦੇ ਜੋ ਵਾਧਾ ਕਰਨਗੇ ਤੇ ਮਲੋਟ ਦੇ ਵਾਸੀ ਸਾਰੇ ਜਿਹੜੇ ਇਹ ਸੰਕੇਤ ਜਾਏਗਾ ਪਾਰਲੀਮੈਂਟ ਹਲਕਾ ਫਿਰੋਜ਼ਪੁਰ ਚ ਕਿ ਮੂਸੇਵਾਲਾ ਸਾਹਿਬ ਦਾ ਫਾਦਰ ਰੋਡ ਸ਼ੋਅ ਕਰਕੇ ਗਿਆ ਤੇ ਵੋਟਾਂ ਦੀ ਬਹੁਤ ਵੱਡੀ ਗਿਣਤੀ ਸਾਨੂੰ ਵਾਧਾ ਮਿਲੇਗਾ।